ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਦਾਸ ਜਸਮਿੰਦਰ ਸਿੰਘ ਸਰਾਂ, ਤਲਵੰਡੀ ਖੁਰਦ, ਹਲਕਾ ਦਾਖਾ ਤੋਂ, ਉਸੇ ਨਗਰ ਤੋਂ ਆਈ ਜਿਸ ਨਗਰ ਤਲਵੰਡੀ ਖੁਰਦ ਤੋਂ ਇਹ ਅਸ਼ਲੀਲ ਵੀਡੀਓ ਸ਼ੰਕਰਾਨੰਦ ਦੀ ਵਾਇਰਲ ਹੋਈ ਹੈ ਜੀ। ਉਹ ਸ਼ੰਕਰਾਨੰਦ ਇੱਕ ਤਕਰੀਬਨ ਅਖੌਤੀ ਸਾਧ ਆ ਜੀ, ਜੋ ਕਿ ਤਕਰੀਬਨ ਸੰਨ 84 87 ਤੋਂ ਇਹ ਉੱਥੇ ਡੇਰੇ ਦੇ ਵਿੱਚ ਮੱਲੀ ਬੈਠਾ। ਕੁਝ ਲੋਕ ਇਹਦੇ ਉਪਾਸਕ ਬਣੇ ਹੋਏ ਆ ਵੀ ਇਹ ਸੇਵਾਦਾਰ ਆ। ਇਹ ਸੇਵਾਦਾਰ ਨਹੀਂ ਹੈਗਾ ਜੀ, ਨਿਰਾ ਹੀ ਕਲੰਕ ਲੱਗਿਆ ਹੈ। ਉਸ ਟਾਈਮ ਤੋਂ ਕਿਸੇ ਨੂੰ ਗੱਦੀ ਗੁੱਦੀ ਕੋਈ ਨਹੀਂ ਮਿਲੀ ਸੀਗੀ।
ਸਾਹਮਣੇ ਦੇਖੋ, ਸਾਹਮਣੇ।
ਆਪ ਹੀ ਸੰਭਵ ਹੋ ਗਿਆ, ਕਿਉਂਕਿ ਆਪਦੇ ਚਤੇਹਿਆਂ ਦੇ ਨਾਲ ਰਲ ਕੇ ਇਹ ਉੱਥੇ ਇਹ ਜੋ ਰਾਕਟ ਚਲਾ ਰਿਹਾ ਵਾ, ਇੱਕ ਕਾਰੋਬਾਰੀ ਚਲਾ ਰਿਹਾ ਜੀ। ਜਿੰਨੇ ਵੀ ਇਹਦੇ ਰਿਸ਼ਤੇਦਾਰ, ਦੋਸਤ ਮਿੱਤਰ ਆ, ਉਹਨਾਂ ਦੀਆਂ ਕੋਠੀਆਂ ਦੱਸੋ ਜੀ, ਮੈਂ ਹੈਰਾਨ ਆ ਕਿੱਥੋਂ ਪੈ ਗਈਆਂ। ਉਸ ਡੇਰੇ ਦੀ ਕਮਾਈ ਦੇ ਨਾਲ ਇਹ ਪ੍ਰਫੁੱਲਤ ਹੋਇਆ। ਦੇਸਾਂ ਵਿਦੇਸਾਂ ਦੇ ਵਿੱਚ ਇਹ ਪਾਸਪੋਰਟ ਬਣਾ ਕੇ ਉੱਥੋਂ ਲੜਕੀਆਂ, ਜਿਨ੍ਹਾਂ ਦੀ ਲੜਕੀਆਂ ਬਾਹਰ ਕੱਢਦਾ, ਉਹਨਾਂ ਦੀਆਂ ਪਰਿਵਾਰਾਂ ਦੀਆਂ ਔਰਤਾਂ ਦੇ ਨਾਲ ਇਹ ਅਸ਼ਲੀਲ ਹਰਕਤਾਂ ਕਰਦਾ ਜੀ।
ਸਾਹਮਣੇ ਦੇਖੋ, ਸਾਹਮਣੇ ਦੇਖੋ।
ਹਾਂਜੀ, ਬਲੈਕਮੇਲ ਕਰਦਾ ਉਹਨਾਂ ਨੂੰ। ਇਹ ਸਾਨੂੰ ਪਤਾ ਲੱਗਿਆ ਜੀ। ਹੁਣ ਫਰਾਰ ਆ ਜੀ ਉਸੇ ਦਿਨ ਤੋਂ ਹੀ। ਕਾਰਵਾਈ ਦੀ ਇਹੀ ਮੰਗ ਕੀਤੀ ਹੈ ਵੀ ਇਹਦੀ ਸਾਰੀ ਕੱਲੀ ਕੱਲੀ ਜਾਂਚ ਕੀਤੀ ਜਾਵੇ, ਸੀਬੀਆਈ ਜਾਂਚ ਹੋਣੀ ਚਾਹੀਦੀ ਹੈ। ਅਸੀਂ ਹਾਈ ਕੋਰਟ ਤੱਕ ਜਾਵਾਂਗੇ, ਇਸ ਨੂੰ ਸਜ਼ਾ ਕਰਵਾ ਕੇ ਹਟਾਂਗੇ। ਜੱਜ ਸਾਹਿਬ ਵੀ ਅਸੀਂ ਪੇਸ਼ ਹੋਏ ਆ ਮਾਨਵ ਜੱਜ ਦੇ, ਉਹਨਾਂ ਨੇ ਵੀ ਇਹੀ ਕਿਹਾ ਵਾ ਵੀ ਅਸੀਂ ਤੁਹਾਨੂੰ ਵੇਟ ਕਰਦੇ ਆ।
ਸਾਹਮਣੇ ਦੇਖੋ।
ਸਾਨੂੰ ਕੰਪਲੇਂਟ ਆ ਜਿਹੜੀ ਪੁੱਜ ਚੁੱਕੀਆਂ ਸਾਰੀਆਂ। ਹੋਰ ਵੀ ਮੈਂ ਇੱਥੋਂ ਬੇਨਤੀ ਕਰਦਾ ਮੀਡੀਆ ਦੇ ਰਾਹੀਂ, ਹੋਰ ਵੀ ਕਿਸੇ ਬੀਬੀ ਭਾਈ ਦੇ ਨਾਲ ਇਲਾਕੇ ਦੇ ਵਿੱਚ, ਨਗਰ ਦੇ ਵਿੱਚ ਕੋਈ ਵੀ ਇਹੋ ਜਿਹੀ ਹਰਕਤ ਵਾਪਰੀ ਹੋਵੇ, ਅਸੀਂ ਖੜੇ ਆ। ਵੀਰ ਭਾਈ ਸਾਡੇ ਜਿਹਨੇ ਸਮੁੱਚੀ ਸੰਗਤ ਦੇ ਰੂਪ ਦੇ ਵਿੱਚ ਹਾਜ਼ਰ ਹੋਏ ਆ, ਇਨਸਾਫ ਦਿਵਾਵਾਂਗੇ।
ਸਰ, ਜਿਹੜੇ ਆਏ ਨੇ ਸਾਰੇ ਹੁਣ ਉਹ ਪਿੰਡ ਦੇ ਵਾਸੀ ਨੇ ਆਏ?
ਨਹੀਂ ਨਹੀਂ, ਵੱਖ-ਵੱਖ ਨਗਰਾਂ ਤੋਂ ਆਏ ਜੀ, ਜਿਨ੍ਹਾਂ ਨੂੰ ਇਹ ਠੇਸ ਪੁੱਜੀ ਆ, ਸਾਡੇ ਹਲਕੇ ਦੀ ਬਦਨਾਮੀ ਕਰਤੀ, ਤਲਵੰਡੀ ਖੁਰਦ ਦਾ ਨਾਂ ਕੱਢਤਾ। ਠੀਕ ਹੈ ਇਸ।
ਬਾਬਾ ਜੀ, ਜੇ ਤੁਹਾਡੇ ਨਾਲ ਕਿਸੇ ਨੇ ਕੰਟੈਕਟ ਕਰਨਾ ਹੋਵੇ, ਕਿਸ ਤਰ੍ਹਾਂ ਕਰਨਾ?
ਹੋ ਗਿਆ।
98723 27945 ਦਾ ਜਸਮਿੰਦਰ ਸਿੰਘ ਜੀ, ਗੁਰਸੇਵਕ ਸਿੰਘ ਸਵੱਦੀ ਕਲਾਂ। ਹਾਂਜੀ।
ਸਰ, ਇਹ ਕਿੰਨਾ
ਬਹੁਤ ਅਸ਼ਲੀਲਤਾ ਭਰੀਆਂ ਚੀਜ਼ਾਂ ਸਾਹਮਣੇ ਆਈਆਂ, ਜਿਹਨੂੰ ਲੈ ਕੇ ਅੱਜ ਡੀਸੀ ਸਾਹਿਬ ਦੇ ਮੰਗ ਪੱਤਰ ਦਿੱਤਾ ਕਿ ਇਹਦੀ ਪ੍ਰੋਪਰ ਇਨਕੁਆਇਰੀ ਕੀਤੀ ਜਾਵੇ ਤੇ ਜੋ ਆਵਾਮ ਕਹਿ ਰਿਹਾ ਹੈ, ਜੋ ਲੋਕਾਂ ਦੀ ਮੰਗ ਹੈ ਕਿ ਇਹਦੇ ਨਾਲ ਇੱਕ ਹੋਰ ਵੀ ਚੀਜ਼ਾਂ ਸਾਹਮਣੇ ਆ ਰਹੀਆਂ ਨੇ ਕਿ ਹੋਰ ਬੱਚੀਆਂ ਦੇ ਨਾਲ ਵੀ ਸ਼ੋਸ਼ਣ ਹੋ ਰਿਹਾ ਉਸ ਡੇਰੇ ਦੇ ਵਿੱਚ, ਹੋਰ ਬੰਦਿਆਂ ਨਾਲ ਵੀ ਸ਼ੋਸ਼ਣ ਹੋ ਰਿਹਾ।
ਕਿਹੜਾ ਡੇਰਾ ਸੀਗਾ ਤੇ ਕਿੱਥੇ ਸੀਗਾ ਤੇ ਕਦੋਂ ਵੀਡੀਓ ਵਾਇਰਲ ਹੋਈ ਹੈ?
ਤਲਵੰਡੀ ਖੁਰਦ ਡੇਰਾ ਸੀ।
ਜੀ, ਇਹ ਕੌਣ ਸੀ ਸ਼ਖਸ ਜਿਹਦੇ ਵੱਲੋਂ ਵੀਡੀਓ ਵਾਇਰਲ ਹੋਈ ਹੈ?
ਇਹ ਸ਼ਖਸ ਦਾ ਹੱਲੇ ਪਤਾ ਨਹੀਂ ਲੱਗਿਆ ਕਿ ਕਿੱਧਰੋਂ ਵੀਡੀਓ ਵਾਇਰਲ ਕਿੱਧਰੋਂ ਹੋਈ ਹੈ, ਬਟ ਵਾਇਰਲ ਹੋਈ ਹੈ ਤੇ ਉਹਦੇ ਵਿੱਚ ਪ੍ਰੋਪਰ ਵੀਡੀਓ ਦੇ ਵਿੱਚ ਦਿਖਾਇਆ ਜਾ ਰਿਹਾ ਹੈ ਕਿ ਇਹ ਬਹੁਤ ਅਸ਼ਲੀਲਤਾ ਹੈਗੀ ਹੈ ਤੇ ਧਰਮ ਦੇ ਖਿਲਾਫ ਹੈ।
ਇਹ ਕੌਣ ਹੈ, ਡੇਰੇ ਦਾ ਮੁਖੀ ਸੀਗਾ?
ਇਹ ਡੇਰੇ ਦਾ ਮੁਖੀ ਸੀਗਾ।
ਤੇ ਹੁਣ ਕੀ ਜਿਹੜਾ ਤੁਹਾਡੇ ਵੱਲੋਂ ਕਾਰਵਾਈ ਦਿੱਤੀ?
ਸ਼ੰਕਰਾਨੰਦ।
ਕਾਰਵਾਈ ਜਿਹੜੀ ਤੁਹਾਡੇ ਵੱਲੋਂ ਕਿਹਾ ਗਿਆ ਡੀਸੀ ਸਾਹਿਬ ਨੂੰ ਕਰਨ ਵਾਸਤੇ, ਉਹ ਕੀ ਕਾਰਵਾਈ ਕਰਨ ਵਾਸਤੇ ਕਿਹਾ ਗਿਆ?
ਅਸੀਂ ਫੇਅਰ ਇਨਕੁਆਇਰੀ ਕਰਕੇ ਕਿ ਉਹਨਾਂ ਦੇ ਕੋਲੋਂ ਜਿਹੜੀ ਲੇਡੀ ਵੀ ਹੈ, ਉਹ ਵੀ ਹੱਲੇ ਨਹੀਂ ਮਿਲਦੇ ਪਏ, ਉਹਨਾਂ ਨੂੰ ਵੀ ਮਤਲਬ ਪ੍ਰੋਡਿਊਸ ਕੀਤਾ ਜਾਵੇ ਤੇ ਉਸ ਤੋਂ ਬਾਅਦ ਉਹਨਾਂ ਤੋਂ ਵੀ ਸਟੇਟਮੈਂਟ ਲਈ ਜਾਵੇ ਕਿ ਇਹ ਕਿੱਦਾਂ ਹੋਇਆ।
ਕਿਹਾ ਜਾ ਰਿਹਾ ਕਿ ਉਹ ਜਿਹੜਾ ਮਹੰਤ ਜਿਹੜਾ ਤੁਸੀਂ ਦੱਸ ਰਹੇ ਹੋ, ਉਹ ਫਰਾਰ ਹੈ।
ਉਹ ਮਹੰਤ ਵੀ ਫਰਾਰ ਹੈ।
ਤੇ ਸਰ, ਉਹਦੇ ਵੱਲੋਂ ਕੋਈ ਜ਼ਮਾਨਤ ਅਰਜ਼ੀ ਲਗਾਈ ਗਈ ਹੈ? ਅਗਾਊ ਜ਼ਮਾਨਤ ਕੋਈ ਲਗਾਈ ਗਈ ਹੈ?
ਅੱਜ ਬੇਲ ਐਪਲੀਕੇਸ਼ਨ ਲੱਗੀ ਸੀਗੀ ਜੀ ਮਾਨਵ ਜੱਜ ਸਾਹਿਬ ਦੇ, ਅਸੀਂ ਉਹਨੂੰ ਅਪੋਜ਼ ਕੀਤਾ ਵਾ। ਠੀਕ ਹੈ, ਅਪੋਜ਼ ਕੀਤਾ ਤੇ ਹੁਣ ਸ਼ਾਮ ਤੱਕ ਉਹਨਾਂ ਦਾ ਆਰਡਰ ਆਏਗਾ, ਆਨਰੇਬਲ ਕੋਰਟ ਦਾ ਆਰਡਰ ਸ਼ਾਮ ਤੱਕ ਆਏਗਾ।
ਡੇਰਾ ਕਿੰਨਾ ਕੁ ਪੁਰਾਣਾ ਜੀ?
ਡੇਰਾ ਹੈਗਾ 25-30 ਸਾਲ ਪੁਰਾਣਾ।
ਡੀਸੀ ਸਾਹਿਬ ਨੇ ਕੀ ਆਸ਼ਵਾਸਨ ਦਿੱਤਾ ਜੀ ਹੁਣ?
ਡੀਸੀ ਸਾਹਿਬ ਕਹਿੰਦੇ ਇੱਥੇ ਪ੍ਰੋਪਰ ਇਨਕੁਆਇਰੀ ਹੋਏਗੀ, ਪ੍ਰੋਪਰ ਇਹਦੀ ਇਨਕੁਆਇਰੀ ਹੋਏਗੀ ਤੇ ਉਹਨਾਂ ਨੇ ਅੱਗੇ ਮਾਰਕ ਕਰਤੀ ਹੈ ਆਈਪੀਐਸ ਆਫੀਸਰ।
ਠੀਕ ਹੈ ਸਰ, ਠੀਕ ਹੈ।
प्रॉपर्टी बेचने और खरीदने के लिए संपर्क करें फेयर डील प्रॉपर्टीज।